ਇੱਕ ਔਰਤ ਤੋਂ ਮੋਬਾਈਲ ਖੋਹ ਕੇ ਭੱਜ ਰਹੇ ਲੁਟੇਰਿਆਂ ਨੂੰ ਸ਼ਿਵ ਸੈਨਕਾਂ ਨੇ ਫੜ ਕੇ ਕੀਤਾ ਪੁਲਿਸ ਹਵਾਲੇ। ਦੱਸ ਦੇਈਏ ਕਿ Khanna ਦੇ ਕਬਜ਼ਾ ਫੈਕਟਰੀ ਰੋਡ ਤੇ ਇੱਕ ਪੈਦਲ ਜਾ ਰਹੀ ਮਹਿਲਾ ਤੋਂ ਮੋਬਾਈਲ ਖੋਹ ਕੇ ਭੱਜ ਰਹੇ ਲੁਟੇਰਿਆਂ ਦੀ ਕੁੱਟਮਾਰ ਦੀ ਵੀਡੀਓ ਵੀ ਸਾਹਮਣੇ ਆਈ ਹੈ। ਔਰਤ ਨੇ
ਦਰਜ ਕਰਾਇਆ ਸੀ ਵੀ ਤਿੰਨ ਮੋਟਰਸਾਈਕਲ ਨਹੀਂ ਮੋਟਰਸਾਈਕਲ ਦੇ ਤਿੰਨ ਸਵਾਰਾਂ ਨੇ ਉਹਦਾ ਮੋਬਾਈਲ ਝਪਟ ਮਾਰ ਕੇ ਖੋਹ ਲਿਆ। ਅਸੀਂ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਇੱਕ ਔਰਤ ਤੋਂ ਮੋਬਾਈਲ ਖੋਹ ਕੇ ਭੱਜ ਰਹੇ ਲੁਟੇਰਿਆਂ ਨੂੰ ਸ਼ਿਵ ਸੈਨਕਾਂ ਨੇ ਫੜ ਕੇ ਕੀਤਾ ਪੁਲਿਸ ਹਵਾਲੇ। ਦੱਸ ਦੇਈਏ ਕਿ Khanna ਦੇ ਕਬਜ਼ਾ ਫੈਕਟਰੀ ਰੋਡ ਤੇ ਇੱਕ ਪੈਦਲ ਜਾ ਰਹੀ ਮਹਿਲਾ ਤੋਂ ਮੋਬਾਈਲ ਖੋਹ ਕੇ ਭੱਜ ਰਹੇ ਲੁਟੇਰਿਆਂ ਦੀ ਕੁੱਟਮਾਰ ਦੀ ਵੀਡੀਓ ਵੀ ਸਾਹਮਣੇ ਆਈ ਹੈ। ਔਰਤ ਨੇ ਰੌਲਾ ਪਾਇਆ ਤਾਂ ਸ਼ਿਵ ਸੈਨਕਾਂ ਨੇ ਰੌਲਾ ਦੀ ਮਦਦ ਨਾਲ ਬਾਈਕ ਸਵਾਰ ਲੁਟੇਰਿਆਂ ਨੂੰ ਫੜ ਲਿਆ। ਲੋਕਾਂ ਵੱਲੋਂ ਕਥਿਤ ਲੁਟੇਰਿਆਂ ਦੀ ਕੁੱਟਮਾਰ ਕਰਨ ਬਾਅਦ ਪੁਲਿਸ ਹਵਾਲੇ ਕਰ ਦਿੱਤਾ ਗਿਆ। ਤਿੰਨਾਂ ਲੁਟੇਰਿਆਂ ਖਿਲਾਫ ਥਾਣਾ ਸਿਟੀ ਟੂ ਵਿੱਚ ਕੇਸ ਦਰਜ ਕੀਤਾ ਗਿਆ ਹੈ। ਕਥਿਤ ਦੋਸ਼ੀਆਂ ਦੀ ਪਹਿਚਾਣ ਹਰਿੰਦਰ ਸਿੰਘ ਵਾਸੀ ਦਹੇੜੂ, ਭੋਲਾ ਸਿੰਘ ਉਰਫ ਅਮਨਦੀਪ ਸਿੰਘ ਵਾਸੀ ਰੂਣੋ ਖੁਰਦ ਅਤੇ ਸੰਨੀ ਵਾਸੀ ਮੀਟ ਮਾਰਕੀਟ Khanna ਦੇ ਤੌਰ ਤੇ ਹੋਈ ਹੈ। ਦੱਸ ਦਈਏ ਕਿ ਕਾਜਲ ਵਾਸੀ ਗੁਰੂ ਨਾਨਕ ਨਗਰ ਗਲੀ ਨੰਬਰ ਇੱਕ ਕਬਜ਼ਾ ਫੈਕਟਰੀ ਰੋਡ Khanna ਨੇ ਦੱਸਿਆ ਕਿ ਉਹ ਇੱਕ ਪ੍ਰਾਈਵੇਟ ਸਕੂਲ ਦੀ ਵੈਨ ਵਿੱਚ ਹੈਲਪਰ ਦੀ ਨੌਕਰੀ ਕਰਦੀ ਹੈ। ਜਦੋਂ ਉਹ ਆਪਣੀ ਡਿਊਟੀ ਖਤਮ ਕਰਕੇ ਪੈਦਲ ਘਰ ਜਾ ਰਹੀ ਸੀ ਤਾਂ ਕਬਜ਼ਾ ਫੈਕਟਰੀ ਰੋਡ ਤੇ ਸ਼ਰਾਬ ਦੇ ਠੇਕੇ ਤੋਂ ਥੋੜਾ ਪਿੱਛੇ ਸੀ ਤਾਂ ਪਿੱਛੋਂ ਤੋਂ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਸ ਦੇ ਹੱਥ 'ਚੋਂ ਮੋਬਾਈਲ ਖੋਹ ਲਿਆ ਤੇ ਫਰਾਰ ਹੋ ਗਏ। ਰੌਲਾ ਪਾਉਣ ਤੇ ਨੇੜੇ ਹੀ ਦਫ਼ਤਰ 'ਚ ਬੈਠੇ ਸ਼ਿਵ ਸੈਨਾ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਰਜੇਸ਼ ਸ਼ਰਮਾ ਅਤੇ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਚੰਚਲ ਮਿਸ਼ਰਾ ਨੇ ਹਿੰਮਤ ਦਿਖਾਉਂਦੇ ਹੋਏ ਕਥਿਤ ਲੁਟੇਰਿਆਂ ਦਾ ਪਿੱਛਾ ਕਰਕੇ ਉਹਨਾਂ ਲੁਟੇਰਿਆਂ ਨੂੰ ਫੜ ਲਿਆ। ਮੌਕੇ ਤੇ ਮੌਜੂਦ ਲੋਕਾਂ ਨੇ ਲੁਟੇਰਿਆਂ ਦੀ ਜਦੋਂ ਕੁੱਟਮਾਰ ਕੀਤੀ ਤਾਂ ਉਹਨਾਂ ਮੰਨਿਆ ਕਿ ਉਹ ਨਸ਼ੇ ਲਈ ਇਹ ਕੰਮ ਕਰਦੇ ਹਨ। ਉਹ ਸਵੇਰੇ ਹਸਪਤਾਲ Khanna ਨਸ਼ਾ ਛਡਾਊ ਗੋਲੀਆਂ ਲੈਂਦੇ ਹਨ ਅਤੇ ਬਾਅਦ ਚ ਅਪਰਾਧ ਕਰਦੇ ਹਨ। ਥਾਣੇਦਾਰ ਹਰਨੇਕ ਸਿੰਘ ਨੇ ਦੱਸਿਆ ਕਿ ਤਿੰਨਾਂ ਖਿਲਾਫ ਥਾਣਾ ਸਿਟੀ ਟੂ ਵਿੱਚ ਕੇਸ ਦਰਜ ਕਰ- ਕਰ ਲਿਆ ਗਿਆ ਹੈ।
ਸਰ, ਕੀ ਮਾਮਲਾ ਹੋਇਆ ਜਿਹੜੇ ਤਿੰਨ ਜਿਹੜੇ ਅਹ, ਮੁੰਡੇ ਫੜੇ ਗਏ ਨੇ?
ਕੱਲ ਆਪਣੇ ਕਾਜਲ ਨਾਮ ਦੀ ਲੇਡੀ ਨੇ ਇੱਕ ਬਿਆਨ ਦਰਜ ਕਰਾਇਆ ਸੀ ਵੀ ਤਿੰਨ ਮੋਟਰਸਾਈਕਲ ਨਹੀਂ ਮੋਟਰਸਾਈਕਲ ਦੇ ਤਿੰਨ ਸਵਾਰਾਂ ਨੇ ਉਹਦਾ ਮੋਬਾਈਲ ਝਪਟ ਮਾਰ ਕੇ ਖੋਹ ਲਿਆ। ਅਸੀਂ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ, ਫਿਰ ਦੋਸ਼ੀਆਂ ਨੂੰ ਬਾਅਦ ਚ ਅਰੈਸਟ ਕੀਤਾ ਏਐਸਆਈ ਹਰਨੇਕ ਸਿੰਘ ਵੱਲੋਂ, ਜਿਨ੍ਹਾਂ ਵਿੱਚੋਂ ਸਨੀ, ਹਰਿੰਦਰ ਤੇ ਭੋਲਾ, ਇਹਨਾਂ ਕੋਲੋਂ ਦੋ ਮੋਬਾਈਲ ਬਰਾਮਦ ਹੋਏ ਨੇ।
ਹੂੰ
ਦੋਸ਼ੀ ਅੱਜ ਪੁਲਿਸ ਰਿਮਾਂਡ 'ਚ ਨੇ, ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ।
ਤੇ ਸਰ, ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਇੱਥੇ ਮੁਕੱਦਮਾ ਦਰਜ ਹੈ ਕੁਝ?
ਸ- ਸਨੀ ਦਾ ਕ੍ਰਿਮੀਨਲ ਰਿਕਾਰਡ ਹੈਗਾ, ਦੂਜਿਆਂ ਤੇ ਪਹਿਲਾ ਪਰਚਾ ਦਰਜ ਹੈ।
ਹੂੰ ਠੀਕ ਹੈ।